ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਰਪੰਚ ਸਾਹਿਬ, ਤੁ- ਤੁਹਾਡਾ ਪਿੰਡ ਸੂਰਕੁਰੀ, ਜਦੋਂ ਆਪਣਾ ਪਿਛਲੀ ਵਾਰ ਵੋਟਾਂ ਪਈਆਂ, ਸਰਕਾਰ ਬਣੀ ਆਮ ਆਦਮੀ ਪਾਰਟੀ ਦੇ ਨਾ, ਕਿੰਨੀਆਂ ਵੋਟਾਂ ਤੁਹਾਡੇ ਪਿੰਡੋਂ ਆਮ ਆਦਮੀ ਪਾਰਟੀ ਨੂੰ ਪਈਆਂ ਸੀਗੀਆਂ?
ਸਾਡੇ ਜੀ ਤਕਰੀਬਨ ਵੋਟ ਤਾਂ ਬਹੁਤ ਜ਼ਿਆਦਾ ਪਈ ਸੀਗੀ, ਕਿਉਂਕਿ ਇਹਨਾਂ ਨੇ ਜੋ ਝੂਠੇ ਵਾਅਦੇ ਕੀਤੇ ਸੀ, ਝੂਠੀ ਸਰਕਾਰ ਹੈ, ਉਹਦੇ ਚ ਬਦਲਾਅ ਚ ਆ ਕੇ ਲੋਕਾਂ ਨੇ ਵੋਟਾਂ ਬਹੁਤ ਪਾਈਆਂ।
ਹੂੰ ਹੂੰ ਹੂੰ
ਪਰ ਜੇ ਅੱਜ ਅਸੀਂ ਦੇਖਦੇ ਹਾਂ, ਅੱਜ ਉੱਥੇ ਬਹੁਤ ਨੁਕਸਾਨ ਹੈ।
ਹੂੰ ਜਿਵੇਂ ਤੁਸੀਂ ਮੌਜੂਦਾ ਸਰਪੰਚ ਹੋ ਨਾ ਜੀ, ਅਹ ਪਹਿਲਾਂ ਕਾਂਗਰਸ ਦੀ ਸਰਕਾਰ ਸੀਗੀ, ਤੁਸੀਂ ਉਹਦੇ ਵਿੱਚ ਵੀ ਰਹੇ ਹੋ ਨਾ, ਤੇ ਹੁਣ ਆਮ ਆਦਮੀ ਪਾਰਟੀ ਵਿੱਚ ਤੁਸੀਂ ਦੋ ਸਾਲ ਸਰਪੰਚੀ ਰਹੇ ਆ। ਕੀ ਕੋਈ ਫਰਕ ਲੱਗਦਾ? ਕੋਈ ਗ੍ਰਾਂਟਾਂ ਹੁਣ ਆਮ ਆਦਮੀ ਪਾਰਟੀ ਨੇ ਕੋਈ ਨਵੀਆਂ ਦਿੱਤੀਆਂ ਹੋਣ ਜਾਂ ਪਹਿਲਾਂ ਕਾਂਗਰਸ ਦੀਆਂ, ਕੀ ਤੁਹਾਨੂੰ ਫਰਕ ਲੱਗਦਾ ਦੋਨਾਂ ਵਿੱਚੋਂ ਜੀ?
ਸਾਨੂੰ ਤਾਂ ਜੀ ਇਹੀ ਫਰਕ ਲੱਗਦਾ ਹੈ, ਪਹਿਲਾਂ ਸਾਨੂੰ ਬਹੁਤ ਬੜੀਆਂ ਗ੍ਰਾਂਟਾਂ ਆਈਆਂ ਸੀ, ਪਿੰਡ ਦੇ ਬੜੇ ਵਿਕਾਸ ਕਰਾਏ ਆ, ਪਰ ਜਦੋਂ ਦੀ ਦੋ ਸਾਲ ਹੋ ਗਏ ਸਰਕਾਰ ਬਣੀ ਹੈ, ਸਾਡੇ ਪਿੰਡ ਨੂੰ ਤਾਂ ਇੱਕ ਪੰਜੀ ਨਹੀਂ ਆਈ ਜੀ।
ਹੂੰ ਕੁਝ ਵੀ ਨਹੀਂ ਆਇਆ ਜੀ?
ਕੁਛ ਵੀ ਨਹੀਂ ਆਇਆ ਜੀ।
ਠੀਕ ਹੈ। ਤੇ ਮਤਲਬ ਕਿ ਵੋਟਾਂ ਲੋਕਾਂ ਨੇ ਬਹੁਤ ਵੱਧ ਚੜ੍ਹ ਕੇ ਬਦਲਾਅ ਦੇ ਨਾਂ ਤੇ ਪਾਈਆਂ ਸੀਗੀਆਂ, ਤੇ ਤੇ ਇਸ ਟਾਈਮ ਤੇ ਹੁਣ ਪਿੰਡ ਦੀ ਕੀ ਸਥਿਤੀ ਹੈ ਜੀ?
ਪਿੰਡ ਦੀ ਸਥਿਤੀ ਇਸ ਟਾਈਮ ਜਿਹੜੀ ਸਰਕਾਰ ਦੇ ਬਹੁਤ ਉਲਟ ਹੈ ਜੀ। ਤੁਸੀਂ ਪਿੰਡ ਪਿੰਡ ਜਾ ਕੇ ਦੇਖੋਗੇ, ਤੁਹਾਨੂੰ ਲੋਕ ਆਪ ਹੀ ਦੱਸਦੇ ਨੇ।
ਹੂੰ। ਜਿਵੇਂ ਕਿ ਅੱਗੇ ਇਲੈਕਸ਼ਨ ਆ ਰਹੇ ਆ ਨਾ, ਸਰਪੰਚ ਦੇ ਇਲੈਕਸ਼ਨ ਵੀ ਆ ਰਹੇ ਆ, ਤੇ ਉਹਦੇ ਵਾਸਤੇ ਫਿਰ ਕੋਈ ਆਮ ਆਦਮੀ ਪਾਰਟੀ ਦੇ ਕ- ਕੋਈ ਹੈ ਤਿਆਰੀਆਂ ਤੁਹਾਡੇ ਪਿੰਡਾਂ ਵਿੱਚ? ਕਿਉਂਕਿ ਇਹ ਕਹਿ ਰਹੇ ਬਈ ਸਾਡੀ ਤਾਂ ਬਦਲਾਅ ਦੇ ਨਾਂ ਤੇ ਅਸੀਂ ਆਏ ਸੀਗੇ, ਜਿਵੇਂ ਪਹਿਲਾਂ ਸਾਰੇ ਪੰਜਾਬ ਵਿੱਚ ਹੁੰਝਾ ਮਾਰਿਆ, ਉਹ ਸਰਪੰਚੀਆਂ ਤੇ ਵੀ ਅਸੀਂ ਹੁੰਝਾ ਸਾਰੇ ਪੰਜਾਬ ਵਿੱਚ ਮਾਰਾਂਗੇ।
ਨਹੀਂ ਜੀ, ਮੈਨੂੰ ਐਤਕੀ ਇਸ ਤਰ੍ਹਾਂ ਤਾਂ ਨਹੀਂ ਹੁੰਦਾ ਲੱਗਦਾ ਵੀ ਸਰਪੰਚੀ 'ਚ ਹੁੰਝਾ ਮਾਰਨਗੇ।
ਹੂੰ
ਬਾਕੀ ਜਿੰਨਾ ਕੁ ਮੈਨੂੰ ਪਤਾ, ਜੇ ਸਾਡੀ ਪਾਰਟੀ ਸਾਡੇ ਤੇ ਕੋਈ ਲਾਉਂਦੀ ਹੈ ਇਲੈਕਸ਼ਨ ਲੜਨ ਦਾ ਕਹਿੰਦੀ ਹੈ, ਤਾਂ ਅਸੀਂ ਜ਼ਰੂਰ ਇਲੈਕਸ਼ਨ ਲੜਾਂਗੇ।
ਤੇ ਜਿਹੜੇ ਮਤਲਬ ਗ੍ਰਾਂਟਾਂ ਦਾ, ਜੇ ਮ- ਮਾਨ ਸਾਹਿਬ ਤਾਂ ਕਹਿ ਰਹੇ ਆ ਅਸੀਂ ਪਿੰਡਾਂ ਨੂੰ ਖੁੱਲੇ ਗੱਫੇ ਵੰਡ ਰਹੇ ਆ, ਤੇ ਕਿਵੇਂ ਤੁਹਾਡੇ ਪਿੰਡ ਨੂੰ ਫਿਰ ਕਿਉਂ ਅੱਖੋਂ ਪਰੋਖੇ ਕੀਤਾ ਗਿਆ? ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕੋਈ ਰਾਜਨੀਤੀ ਦੇ ਤੌਰ ਤੇ ਜਾਂ ਵੈਸੇ ਹੀ ਨਹੀਂ ਆ ਰਹੀਆਂ ਗ੍ਰਾਂਟਾਂ, ਕਿਸੇ ਹੋਰ ਪਿੰਡਾਂ ਨੂੰ ਵੀ ਨਹੀਂ ਆਈਆਂ? ਤੁਸੀਂ ਵਿਚਰਦੇ ਹੋ, ਅਕਸਰ ਪਿੰਡਾਂ ਦੇ ਵਿੱਚ ਜਾਂਦੇ ਹੋ, ਕਿਸੇ ਪਿੰਡ ਨੂੰ ਨਹੀਂ ਆਈ ਕਿ ਤੁਹਾਡੇ ਪਿੰਡ ਨੂੰ ਛੱਡਿਆ ਗਿਆ ਜੀ?
ਨਹੀਂ ਜੀ, ਮੈਨੂੰ ਜਿੱਥੋਂ ਤੱਕ ਜੈਤੋ ਬਲਾਕ ਬਾਰੇ ਪਤਾ ਹੈ, ਤੁਸੀਂ ਵੀ ਪਿੰਡ ਪਿੰਡ ਜਾਓ, ਤੁਹਾਨੂੰ ਪਤਾ ਲੱਗ ਜੂਗਾ, ਹਰੇਕ ਥਾਂ ਪੰਚਾਇਤ ਕੋਲੇ ਪਹਿਲਾਂ ਦਾ ਪੈਸਾ ਪਿਆ ਹੈ।
ਹੂੰ ਹੂੰ ਠੀਕ ਹੈ ਜੀ।
ਉਹਨਾਂ ਨੂੰ ਵੀ ਚੰਗੀ ਤਰ੍ਹਾਂ ਇਹ ਲੋਨ ਨਹੀਂ ਦਿੰਦੇਗੇ, ਤੇ ਇਹਨਾਂ ਵੱਲੋਂ ਕੋਈ ਨਹੀਂ ਦਿੱਤਾ ਗਿਆ।
ਹੂੰ
ਪਿੰਡਾਂ ਦੇ ਵਿਕਾਸ ਕਾਰਜ ਸਾਰੇ ਠੱਪ ਪਏ ਆ।
ਠੀਕ ਹੈ ਜੀ। ਤੇ ਜੇ ਮੰਨ ਲਾ ਹੁਣ ਗਾਂਹ ਜਿਹੜੀਆਂ ਚੋਣਾਂ ਆ ਰਹੀਆਂ ਦੋ ਹਜ਼ਾਰ ਚੌਵੀ ਦੀਆਂ ਜੀ, ਜਿਹੜੀਆਂ ਐਮਪੀ ਦੀਆਂ ਚੋਣਾਂ ਆਉਣਗੀਆਂ ਨਾ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ, ਜਿਹੜਾ ਕਹਿ ਰਿਹਾ ਵੀ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਅਲਾਈਅੰਸ ਹੋ ਰਿਹਾ ਉੱਪਰ ਉੱਪਰਲੇ ਪੱਧਰ ਤੇ ਨਾ, ਤੇ ਉਹਨੂੰ ਤੁਸੀਂ ਆਪਣੇ ਪੰਜਾਬ ਦੇ ਵਿੱਚ ਫਿਰ ਤੁਸੀਂ ਕਿਵੇਂ ਦੇਖਦੇ?
ਹਾਂਜੀ।
ਜੇ ਮੰਨ ਲਾ ਅਲਾਈਅੰਸ ਹੁੰਦਾ, ਕਿ ਤੁਸੀਂ ਆਮ ਆਦਮੀ ਪਾਰਟੀ ਨਾਲ ਤੁਰ ਕੇ ਖੁਸ਼ ਹੋਵੋਗੇ ਜਾਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਜੇ ਮੰਨ ਲਾ ਅਲਾਈਅੰਸ ਹੁੰਦਾ, ਇੱਕ ਪਾਸੇ ਤਾਂ ਜਿਵੇਂ ਖਹਿਰਾ ਸਾਹਿਬ ਤੇ ਪਰਚੇ ਪਾਈ ਜਾਂਦੀ ਹੈ ਆਮ ਆਦਮੀ ਪਾਰਟੀ, ਤੇ ਦੂਜੇ ਪਾਸੇ ਜੇ ਅਲਾਈਅੰਸ ਤੁਹਾਡਾ ਇਕੱਠਾ ਹੋ ਗਿਆ, ਕਿ ਤੁਸੀਂ ਫਿਰ ਇੱਕ ਦੂਜੇ ਦੀ ਮਦਦ ਕਰੋਗੇ, ਤੁਰੋਗੇ ਇੱਕ ਦੂਜੇ ਨਾਲ?
ਨਹੀਂ ਜੀ, ਅਸੀਂ ਪਾਰਟੀ ਪ੍ਰਧਾਨ ਨੂੰ ਵੀ, ਮਾਨਯੋਗ ਰਾਹੁਲ ਗਾਂਧੀ ਜੀ ਨੂੰ ਵੀ, ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਸਮਝੌਤਾ ਨਹੀਂ ਹੋਣਾ ਚਾਹੀਦਾ, ਕਿਉਂਕਿ ਆਮ ਆਦਮੀ ਪਾਰਟੀ ਆਪਾਂ ਪਹਿਲਾਂ ਵੇਖੀ ਆ, ਹੁਣ ਕਿੰਨੇ ਸਟੇਜਾਂ ਤੇ ਨੇ ਅ, ਸਟੇਟਾਂ 'ਚ ਇਲੈਕਸ਼ਨ ਲੜਿਆ, ਇਹ ਨੋਟਾ ਤੋਂ ਵੀ ਘੱਟ ਰਹੇਗੀ।
ਹੂੰ। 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 ਠੀਕ ਹੈ। ਹੂੰ
ਤੇ ਉਸੇ ਤਰ੍ਹਾਂ ਪੰਜਾਬ 'ਚ ਇਹਨਾਂ ਦੇ ਹਾਲਾਤ ਹੈ, ਇਹਨਾਂ ਨਾਲ ਸਮਝੌਤਾ ਕਰਨ ਦੀ ਕੋਈ ਲੋੜ ਨਹੀਂ।
ਹੂੰ।
ਕਾਂਗਰਸ ਪਾਰਟੀ ਵੈਸੇ ਹੀ ਮਜ਼ਬੂਤ ਹੈ ਤੇ ਅੱਗੇ ਨਾਲੋਂ ਬਹੁਤ ਵਧੀਆ ਇਹ ਇਲੈਕਸ਼ਨਾਂ 'ਚ ਆਪਦੇ ਰੰਗ ਦਿਖਾਊ।
ਹੂੰ ਹੂੰ ਤੇ ਆਪਣੀ ਫਿਰ ਅ, ਸਰਪੰਚ ਦੀ ਤਿਆਰੀ ਹੈ ਦੁਬਾਰਾ ਤੋਂ ਫਿਰ ਕੇ ਐਤਕਾਂ ਫਿਰ ਤੋਬਾ ਤੋਬਾ ਹੋਈ ਹੈ ਕੋਈ?
ਦੇਖੋ ਜੀ, ਜੇ ਜ਼ਿਲ੍ਹਾ ਕਾਂਗਰਸ ਕਮੇਟੀ ਇਲੈਕਸ਼ਨ ਲੜਨ ਨੂੰ ਸਾਨੂੰ ਕਹਿੰਦੀ ਆ ਤਾਂ ਅਸੀਂ ਜ਼ਰੂਰ ਇਲੈਕਸ਼ਨ ਲੜਾਂਗੇ।
ਹੂੰ ਹੂੰ ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਸੋ ਤੁਸੀਂ ਦੇਖ ਰਹੇ ਹੋ ਚੈਨਲ ਰੰਗਲਾ ਪੰਜਾਬ ਤੇ ਆਪਾਂ ਤੁਹਾਡੀ ਗੱਲਬਾਤ ਕਰਵਾਈ ਹੈ ਸਰਪੰਚ ਸਾਹਿਬ, ਜੋ ਕਿ ਸੂਰਪੁਰੀ ਤੋਂ ਅ, ਮੌਜੂਦਾ ਸਰਪੰਚ ਨੇ, ਤੇ ਕਾਲਾ ਸ਼ਰਮਾ ਜੀ ਨਾਲ। ਤੇ ਤੁਸੀਂ ਹੋਰ ਅਗਲੀ ਅਪਡੇਟ ਦੇ ਲਈ ਜੁੜੇ ਰਹੋ ਚੈਨਲ ਰੰਗਲਾ ਪੰਜਾਬ ਦੇ ਨਾਲ। ਧੰਨਵਾਦ ਜੀ।